ਮਹਾਰਾਜ ਜੀ ਕਹਿਣ ਲੱਗੇ, ਕਹਿਣ ਲੱਗੇ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਸਾਹਿਬਾਨ ਸਮਝਾਉਣ ਲੱਗੇ, ਕਹਿੰਦੇ ਸਤਿਗੁਰ ਨੂੰ ਸਭ ਦੁਨੀਆ ਵੇਖਦੀ ਹੈ, ਜੇਤਾ ਜਗਤ ਸੰਸਾਰ, ਪੂਰਾ ਸੰਸਾਰ ਗੁਰੂ ਦੇ ਦਰਸ਼ਨ ਕਰਦਾ ਹੈ, ਗੁਰੂ ਨੂੰ ਵੇਖਦਾ ਹੈ। ਪਰ ਵਿਚਾਰ ਕਰਨਾ, ਜਿੰਨਾ ਚਿਰ ਅਸੀਂ ਅੱਖਾਂ ਦੇ ਨਾਲ ਦੇਖਦੇ ਹਾਂ, ਅੱਖਾਂ ਦੇ ਨਾਲ ਜਾ ਕੇ ਦੇਖਦੇ ਹਾਂ, ਆਪਾਂ ਇੱਕ ਆਕਾਰ ਬਣਾ ਕੇ ਬੈਠ ਜਾਂਦੇ ਹਾਂ। ਕਹਿੰਦੇ ਜਿੰਨਾ ਚਿਰ ਤੇਰੀ ਆਤਮਿਕ ਬਿਰਤੀ ਇੱਥੇ ਤੱਕ ਸੀਮਤ ਹੈ, ਅੱਖਾਂ ਨਾਲ ਵੇਖਿਆ, ਵੇਖ ਕੇ ਇੱਕ ਆਕਾਰ ਆਪਣੇ ਮਨ ਵਿੱਚ ਵਸਾ ਕੇ ਬੈਠ ਗਏ ਹਾਂ, ਕਹਿੰਦੇ ਗੱਲ ਨਹੀਂ ਬਣਨੀ। ਡਿੱਠੇ ਮੁਕਤ ਨਾ ਹੋਵੇ। ਕਹਿੰਦੇ ਇਸ ਢੰਗ ਦੇ ਨਾਲ ਗੁਰੂ ਨੂੰ ਵੇਖ ਕੇ, ਇੱਕ ਆਕਾਰ ਦੇ ਰੂਪ ਵਿੱਚ ਵੇਖ ਕੇ ਤੇਰੀ ਮੁਕਤੀ ਨਹੀਂ ਹੋਣੀ। ਕਹਿੰਦਾ ਭਾਵ ਤੇਰੀ ਖਲਾਸੀ ਨਹੀਂ ਹੋਣੀ, ਤੇਰਾ ਇਸ ਸੰਸਾਰ ਦੇ ਵਿੱਚੋਂ, ਤੇਰਾ ਚੁਰਾਸੀ ਦੇ ਗੇੜ ਦੇ ਵਿੱਚੋਂ ਛੁਟਕਾਰਾ ਨਹੀਂ ਹੋਣਾ। ਛੁਟਕਾਰਾ ਕਦੋਂ ਹੋਵੇਗਾ? ਗੁਰੂ ਸਾਹਿਬਾਨ ਸਮਝਾਉਣਾ ਕਰਦੇ ਨੇ, ਜਿੱਥੇ ਸ਼ਬਦ ਨਾ ਕਰੇ ਵਿਚਾਰ। ਜਦੋਂ ਸ਼ਬਦ ਦੀ ਵਿਚਾਰ ਕਰੇਗਾ, ਜਦੋਂ ਗੁਰਬਾਣੀ ਦੀ ਵਿਚਾਰ ਕਰੇਗਾ, ਵਿਚਾਰ ਕਰਨ ਨਾਲ ਤੈਨੂੰ ਮਹਿਸੂਸ ਹੋਏਗਾ। ਕੀ ਮਹਿਸੂਸ ਹੋਏਗਾ? ਕਿ ਜਿਸ ਪਰਮਾਤਮਾ ਬਾਰੇ ਮੈਂ ਗੁਰੂ ਚਰਨਾਂ ਚੋਂ ਸੁਣਿਆ ਹੈ, ਉਹ ਪਰਮਾਤਮਾ ਦਾ ਵਾਸਾ ਮੇਰੇ ਨਾਲ ਹੈ, ਉਹ ਪਰਮਾਤਮਾ ਮੇਰੇ ਨਾਲ ਹੈ, ਮੇਰੇ ਅੰਦਰ ਹੈ, ਮੈਨੂੰ ਬਾਹਰੋਂ ਲੱਭਣ ਦੀ ਲੋੜ ਨਹੀਂ ਹੈ। ਜਿੰਨਾ ਚਿਰ ਆਪਾਂ ਗੁਰਬਾਣੀ ਦੀ ਵਿਚਾਰ ਨਹੀਂ ਕਰਦੇ, ਧਿਆਨ ਨਾਲ ਪੜ੍ਹਨਾ ਬਾਣੀ ਨੂੰ, ਆਪਾਂ ਗੁਰਬਾਣੀ ਪੜ੍ਹਦੇ ਤੇ ਪਏ ਹਾਂ, ਪਾਠ ਕਰਦੇ ਪਏ ਹਾਂ, ਪਰ ਸਾਡੀ ਫਿਰ ਵੀ ਮਨ ਦੇ ਅੰਦਰ ਇੱਕ ਤਾਂਘ ਹੈ, ਇੱਕ ਖਿੱਚ ਆ ਕਿ ਮੈਨੂੰ ਪਤਾ ਨਹੀਂ ਪਰਮਾਤਮਾ ਕਿਹੜੇ ਰੂਪ, ਕਿਹੜੇ ਆਕਾਰ ਵਿੱਚ ਮਿਲ ਜਾਣਾ। ਉਹਦਾ ਕੋਈ ਆਕਾਰ ਨਹੀਂ ਹੈ, ਉਹ ਨਿਰਾਕਾਰ ਹੈ, ਆਕਾਰ ਤੋਂ ਰਹਿਤ ਹੈ।